ਮੁੰਡਾ ਪੰਗੇਬਾਜ਼।
Thank you ਜੀ ਤੁਹਾਡਾ ਸਾਰਿਆਂ ਦਾ, ਮੀਡੀਆ ਦਾ ਔਰ ਸਾਰੇ ਚੈਨਲਸ ਦਾ ਔਰ ਮੇਰੇ ਸਾਰੇ ਗੈਸਟ ਦਾ ਤੇ ਸਾਡੇ special guest, chief guest Sukhwinderpal Grewal ji, national leader ਕਿਸਾਨ ਵਿੰਗ, ਕਿਸਾਨ ਮੋਰਚਾ BJP। ਔਰ ਸਭ ਤੋਂ ਜ਼ਿਆਦਾ ਖੁਸ਼ੀ ਇਹ ਹੋ ਰਹੀ ਹੈ ਕਿ ਬਾਈ ਜੀ ਨੂੰ ਇੱਕ ਸ਼ਾਰਟ ਨੋਟਿਸ ਤੇ ਇਨਵਾਈਟ ਕੀਤਾ ਤੇ ਬਾਈ ਜੀ ਕਹਿੰਦੇ ਨਹੀਂ, ਆਪਾਂ ਤੁਹਾਡੇ ਨਾਲ ਖੜੇ ਆ। ਤੇ ਮੈਂ thanks ਕਰਦੀ ਹਾਂ ਕਿ ਇਹੋ ਜਿਹੇ ਲੀਡਰ ਹੋਣੇ ਚਾਹੀਦੇ ਆ ਔਰ ਇਹੋ ਜਿਹੇ ਸਪੋਰਟਰ ਹੋਣੇ ਚਾਹੀਦੇ ਆ। ਔਰ ਸਾਰੇ ਮੀਡੀਆ ਦਾ thanks ਇਸ ਕਰਕੇ ਕਰਦੀ ਹਾਂ ਕਿ ਤੁਹਾਡੇ ਤੋਂ ਬਿਨਾਂ ਅਸੀਂ ਅਧੂਰੇ ਆ। ਅਸੀਂ ਇੱਕ ਉਪਰਾਲਾ ਕੀਤਾ ਹੈ ਕਿ ਨਵੇਂ ਟੈਲੈਂਟ ਨੂੰ ਲਾਂਚ ਕਰਨਾ ਹੈ। ਕਹਿੰਦੇ ਪਿੱਪਲ ਦਿਆ ਪੱਤਿਆ ਵੇ ਕਿਉਂ ਖੜ ਖੜ ਲਾਈ ਆ, ਪੱਤ ਝੜੇ ਪੁਰਾਣੇ ਵੇ ਹੁਣ ਰੁੱਤ ਨਵਿਆਂ ਦੀ ਆਈ ਆ। ਸੋ ਮੈਂ ਦੇਖਿਆ ਕਿ ਸਾਡਾ ਸਿਨੇਮਾ ਜਿਹੜਾ ਹੈ ਮਤਲਬ ਬਹੁਤ ਪ੍ਰਫੁੱਲਿਤ ਹੋ ਰਿਹਾ ਹੈ ਤੇ ਕੁਝ ਨਵੇਂ ਟੈਲੈਂਟ ਦੀ ਕਮੀ ਲੱਗਦੀ ਸੀ ਤੇ ਅਸੀਂ ਨਵਾਂ ਟੈਲੈਂਟ ਪ੍ਰਮੋਟ ਕਰਨ ਦਾ ਜਿਹੜਾ ਬੀੜਾ ਚੁੱਕਿਆ ਹੈ। ਔਰ ਮੈਂ ਹਮੇਸ਼ਾ ਤੋਂ ਹੀ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨ ਦੀ ਸੋਚ ਵੀ ਰੱਖਦੀ ਹਾਂ ਤੇ ਇਸੇ ਕਰਕੇ ਅਸੀਂ ਆਪਣਾ ਜਿਹੜਾ ਇਸ ਟਾਈਮ ਤੇ ਟੈਲੈਂਟਡ ਹੀਰੋ ਸਾਡਾ ਜੈ ਮਲਹੋਤਰਾ ਲਾਂਚ ਕੀਤਾ ਤੇ ਨਾਲ ਨਾਲ ਇਹਨਾਂ ਦਾ ਪਾਪਾ ਵੀ ਲਾਂਚ ਕੀਤਾ ਹੈ, ਦਿਨੇਸ਼ ਮਲਹੋਤਰਾ, ਐਜ਼ ਅ ਪ੍ਰੋਡਿਊਸਰ ਵੀ ਤੇ ਐਜ਼ ਅ ਐਕਟਰ ਵੀ। ਪਿਓ ਪੁੱਤਰ ਦੋਨੋਂ ਅੱਜ ਸਿਨੇਮਾ 'ਚ ਲਾਂਚ ਹੋ ਰਿਹਾ। ਕੁਝ ਨਵੇਂ ਚਿਹਰੇ ਲਾਂਚ ਹੋ ਰਿਹਾ ਤੇ ਕੁਝ ਪੁਰਾਣੇ ਚਿਹਰਿਆਂ ਦਾ ਮਿਕਸ ਮੈਚ ਕਰਕੇ ਅਸੀਂ ਇੱਕ ਫਿਲਮ ਬਣਾਈ ਹੈ ਜੀ, ਮੁੰਡਾ ਪੰਗੇਬਾਜ਼। ਆਮ ਤੌਰ ਤੇ ਦੇਖਿਆ ਕਿ ਇਲਾਕਿਆਂ ਦੇ ਵਿੱਚ, ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਕਸਬਿਆਂ ਦੇ ਵਿੱਚ ਤਾਂ ਛੋਟੇ ਛੋਟੀਆਂ ਗੱਲਾਂ ਨੂੰ ਲੈ ਕੇ ਆਮ ਲੋਕ ਉਹੀ ਪੰਗੇ ਲੈਂਦੇ ਰਹਿੰਦੇ ਆ ਤੇ ਉਹ ਛੋਟੇ ਛੋਟੇ ਪੰਗੇ ਕਿੱਦਾਂ ਵੱਡਾ ਵਿਵਾਦ ਬਣ ਜਾਂਦੇ ਆ ਤੇ ਬੰਦਾ ਕਿੰਨਾ ਦੁਖੀ ਹੋ ਕੇ ਅਕਸਰ ਨੂੰ ਹਥਿਆਰ ਚੁੱਕਦਾ ਹੈ ਜਾਂ ਦੁਖੀ ਹੁੰਦਾ ਹੈ, ਉਹਦੇ ਉੱਤੇ ਅਸੀਂ ਇੱਕ ਜਿਹੜੀ ਫਿਲਮ ਹੈ ਉਹ ਬਣਾਈ ਹੈ ਤੇ ਇਹਦਾ ਨਾਂ ਰੱਖਿਆ ਹੈ ਮੁੰਡਾ ਪੰਗੇਬਾਜ਼। ਸੋ ਤੁਸੀਂ ਦੇਖਣਾ ਹੈ ਕਿ ਸਾਡਾ ਪੰਗਾ ਕਿੰਨਾ ਕੁ ਵਧੀਆ ਲੱਗਿਆ ਤੇ ਤੁਹਾਡੀ ਸਾਰਿਆਂ ਦੀ ਬਹੁਤ ਸਾਰੀ ਸਪੋਰਟ ਦੀ ਲੋੜ ਹੈ।
ਮੁੰਡਾ ਪੰਗੇਬਾਜ਼ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬੀ ਜੁਗਾੜੀ ਹੁੰਦੇ ਆ ਔਰ ਮੈਂ ਧੰਨਵਾਦ ਕਰਦਾ ਬੀਬਾ ਸੰਧੂ ਜੀ ਦਾ, ਤੇਜੀ ਸੰਧੂ ਜੀ ਦਾ, ਸਾਰੀ ਟੀਮ ਦਾ, ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ, ਰਾਈਟਰ ਸਾਹਿਬ, ਐਕਟਰ ਸਾਹਿਬ, ਹੋਰ ਜਿੰਨੇ ਵੀ ਇਹਦੇ ਵਿੱਚ ਕਲਾਕਾਰ ਨਵੇਂ ਤੇ ਪੁਰਾਣੇ ਆਏ ਆ, ਸ਼ਾਬਾਸ਼ ਹੈ ਉਹਨਾਂ ਨੂੰ। ਔਰ ਮੁੰਡਾ ਪੰਗੇਬਾਜ਼ ਪੰਜਾਬੀਆਂ ਦੇ ਵਿੱਚ ਇੱਕ ਸਿੱਧਾ ਮੈਸੇਜ ਜਾਂਦਾ ਹੈਗਾ, ਫਿਰ ਇਹ ਵੀ ਜਾਂਦਾ ਵੀ ਪੰਜਾਬੀ ਜੁਗਾੜੀ ਹੁੰਦੇ ਆ, ਲੇਕਿਨ ਇਹ ਉਹ ਮੁੰਡਾ ਪੰਗੇਬਾਜ਼ ਨਹੀਂ ਹੈ। ਇਹ ਤੋਂ ਮੈਸੇਜ ਉਹ ਜਾਏਗਾ ਵੀ ਇਹ ਉਹ ਪੰਗੇਬਾਜ਼ ਨੇ ਜਿਨ੍ਹਾਂ ਨੇ ਪਾਕਿਸਤਾਨ ਹਿੰਦੁਸਤਾਨ ਦੀਆਂ ਲੜਾਈਆਂ ਦੇ ਵਿੱਚ ਮੁਲਕ ਦੇ ਫੌਜੀਆਂ ਨੂੰ ਲਾਸਟ ਮੋਰਚੇ ਤੱਕ ਅਮਨੀਸ਼ਨ ਤੇ ਰਸਦ ਪਹੁੰਚਾਈ ਸੀ। ਇਹ ਉਹ ਪੰਗੇਬਾਜ਼ ਨੇ ਜਿਨ੍ਹਾਂ ਨੇ ਅੱਤਵਾਦ ਪੰਜਾਬ ਦੇ ਵਿੱਚੋਂ ਹਰਾਇਆ। ਇਹ ਉਹ ਪੰਗੇਬਾਜ਼ ਨੇ ਜਿਨ੍ਹਾਂ ਬਾਰੇ ਗੱਲ ਕਰਦੇ ਸੀ ਵੀ ਪੰਜਾਬ 'ਚ ਨਸ਼ਾ ਬਹੁਤ ਆ ਤੇ ਅੱਜ ਦਰਿਆਵਾਂ ਦਾ ਜਿਹੜਾ ਪਾਣੀ ਆ ਨਾ ਉਹ ਮੋੜ ਦਿੱਤਾ ਔਰ ਲੋਕਾਂ ਦੇ ਵਿੱਚ ਇੱਕ ਵਰਲਡ ਵਾਈਡ ਮੈਸੇਜ ਗਿਆ ਵੀ ਕਿਹੜੇ ਪੰਗੇਬਾਜ਼ ਨੇ। ਇਹ ਉਹ ਪੰਗੇਬਾਜ਼ ਨੇ ਜਿਨ੍ਹਾਂ ਨੇ ਕੋਵਿਡ ਦੇ ਦੌਰਾਨ ਵਰਲਡ ਵਾਈਡ ਲੰਗਰ ਵਰਤਾਇਆ ਗੁਰਦੁਆਰਾ ਸਾਹਿਬਾਨਾਂ ਦਾ ਤੇ ਇੱਕ ਵੀ ਸਾਡੇ ਮੁੰਡੇ ਨੂੰ ਕੋਵਿਡ ਨਹੀਂ ਹੋਇਆ। ਇਸ ਬਾਬੇ ਨਾਨਕ ਦੀ ਮਿਹਰ ਰਹੀ ਹੈਗੀ ਆ। ਠੀਕ ਹੈ, ਜਿਹੜੇ ਪਿਕਚਰਸ ਹੁੰਦੀਆਂ ਨੇ ਉਹ ਐਂਟਰਟੇਨ ਦਾ ਸਾਧਨ ਹੁੰਦੀਆਂ ਨੇ, ਉਹ ਨਵੀਂ ਸੇਧ ਦੇਣ ਦਾ ਸਾਧਨ ਬਣਦੀਆਂ ਨੇ। ਔਰ ਮੈਂ ਧੰਨਵਾਦ ਕਰਦਾ ਸਾਰੀ ਟੀਮ ਦਾ ਵੀ ਜਿਨ੍ਹਾਂ ਨੇ ਇਹ ਟਾਈਟਲ ਹੇਠ ਨੌਜਵਾਨਾਂ ਨੂੰ ਇੱਕ ਸੰਦੇਸ਼ ਭੇਜਣ ਦਾ ਯਤਨ ਕੀਤਾ। ਅਸੀਂ ਛੋਟੇ ਛੋਟੇ ਇਲਤਾਂ ਕਰਦੇ ਪਿੰਡਾਂ ਦੇ ਵਿੱਚੋਂ ਬੰਟੇ ਖੇਡਦੇ, ਗੁੱਲੀ ਡੰਡਾ ਖੇਡਦੇ, ਹੋਰ ਪਤਾ ਨਹੀਂ ਖੁੱਦੋ ਖੁੰਡੀ, ਜਿਹਨੂੰ ਬਾਅਦ ਦੇ ਵਿੱਚ ਹਾਕੀ ਸਿਰੇ ਦੀ ਬਣਾਤਾ, ਉਹ ਖੇਡਦੇ, ਉਹ ਪੰਗੇਬਾਜ਼ ਸਿਰੇ ਆਏ ਹੈਗੇ ਆ। ਔਰ ਇਹ ਜਿਹੜੀ ਪਿਕਚਰ ਹੈਗੀ ਆ, ਇਹ ਨੌਜਵਾਨਾਂ ਲਈ ਜਿੱਥੇ ਇੱਕ ਚੰਗਾ ਮੈਸੇਜ ਜਾਊਗਾ, ਉਹਨਾਂ ਨੂੰ ਉਤਸ਼ਾਹਿਤ ਕਰੇਗੀ। ਔਰ ਇਹ ਜਿਹੜੀਆਂ ਚੀਜ਼ਾਂ ਨੇ, ਨਾਂ ਭਾਵੇਂ ਕੋਈ ਹੋਵੇ, ਲੇਕਿਨ ਪੰਜਾਬੀਆਂ ਦੀ ਰੂਹ ਜਿੰਦ ਜਾਨ ਉਹਦੇ ਵਿੱਚ ਲੱਗੀ ਹੁੰਦੀ ਹੈਗੀ ਆ ਔਰ ਇੱਕ ਮੈਸੇਜ ਦੇਣਾ ਹੁੰਦਾ ਹੈਗਾ। ਹੁਣ ਇਹਦਾ ਜਿਹੜਾ ਨਾਂ ਹੈਗਾ ਉਹ ਦੇਖ ਕੇ ਨਾ ਡਰਿਓ, ਲੇਕਿਨ ਧੰਨ ਧੰਨ ਕਰਾ ਦਿਆਂਗੇ। ਔਰ ਪੰਜਾਬ ਦੇ ਸਿਰ ਤੇ, ਪੰਜਾਬੀਆਂ ਦੇ ਸਿਰ ਤੇ, ਵਰਲਡ ਵਾਈਡ ਜਿਹੜੇ ਸਾਡੇ ਪੰਜਾਬੀ ਭਰਾ ਬੈਠੇ ਆ ਉਹਨਾਂ ਦੇ ਸਿਰ ਤੇ, ਔਰ ਆਪਣੇ ਬੱਚਿਆਂ ਨੂੰ, ਆਪਣੇ ਮੁੰਡੇ ਪੰਗੇਬਾਜ਼ਾਂ ਨੂੰ, ਜਿਹੜੇ ਕਿ ਜਿਨ੍ਹਾਂ ਬਾਰੇ ਕਹਿੰਦੇ ਸੀ ਚੌੜੇ ਟਾਇਰਾਂ ਵਾਲੇ ਟਰੈਕਟਰ ਲਈ ਫਿਰਦੇ ਆ ਜੀ, ਇਹਨਾਂ ਦਾ ਚਲਾਨ ਕਰੋ, ਜਿਨ੍ਹਾਂ ਨੇ ਨਦੀਆਂ ਦੇ ਵਿੱਚ, ਵਗਦੇ ਦਰਿਆਵਾਂ ਦੇ ਵਿੱਚ ਟਰੈਕਟਰ ਚਲਾ ਕੇ ਸਾਰੇ ਟਰੈਕਟਰ ਡੁੱਬੇ ਹੋਏ ਉਹਨਾਂ ਘਰਾਂ ਤੱਕ ਪਹੁੰਚੇ ਹੈਗੇ ਆ। ਇਹ ਉਹ ਮੁੰਡੇ ਪੰਗੇਬਾਜ਼ ਨੇ। ਮੈਂ ਧੰਨਵਾਦ ਕਰਦਾ ਤੇਜੀ ਸੰਧੂ ਜੀ ਦਾ, ਪੂਰੀ ਟੀਮ ਦਾ ਔਰ ਸਾਰਾ ਤੁਹਾਡੇ ਮੇਰੇ ਭਰਾਵਾਂ ਦਾ, ਕਿਉਂਕਿ ਤੁਹਾਡੇ ਰਾਹੀਂ ਆਵਾਜ਼ ਪੂਰੇ ਵਿਸ਼ਵ ਭਰ ਦੇ ਵਿੱਚ ਗੂੰਜਣੀ ਆ। ਮੁੰਡਿਆਂ ਨੂੰ ਇੱਕ ਮੈਸੇਜ ਦਿਓ ਵੀ ਆਓ ਪੰਗੇਬਾਜ਼ ਆਪਾਂ ਜਿਹੜੇ ਹੈਗੇ ਆ ਇੱਥੇ ਐਂਟਰਟੇਨ ਕਰੀਏ ਤੇ ਬਾਹਰ ਅਸੀਂ ਜਿਹੜੇ ਸੁਹਿਰਦ ਹੋ ਕੇ ਕੰਮ ਕਰਦੇ ਹੈਗੇ ਆ, ਉਹ ਲੋਕਾਂ ਦੇ ਵਿੱਚ ਹੋਰ ਵੀ ਤਕੜੇ ਹੋ ਕੇ ਮੈਸੇਜ ਦਈਏ।
ਔਰ ਇੱਕ ਫਿਲਮ ਪੰਗੇਬਾਜ਼ ਜਿਹੜੀ ਹੈ ਜੀ, ਸਾਡਾ ਮਤਲਬ ਇੱਕ ਮੋਟਿਵ ਹੈ ਕਿ ਅਸੀਂ ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨਾ ਔਰ ਨਵੇਂ ਐਕਟਰਸ ਨੂੰ, ਨਵੇਂ ਸਟਾਰਸ ਫੇਸ ਲੈ ਕੇ ਆਉਣਾ, ਕਿਉਂਕਿ ਜ਼ਰੂਰਤ ਹੈ ਪੰਜਾਬੀ ਸਿਨੇਮੇ ਨੂੰ, ਤੁਸੀਂ ਵੀ ਸਮਝ ਸਕਦੇ ਹੋ। ਔਰ ਮੀਡੀਆ ਜਿਹੜਾ ਹੈ ਕਿ ਬੈਕਬੋਨ ਹੁੰਦਾ ਹੈ ਕਿਸੇ ਵੀ ਆਰਟਿਸਟ ਨੂੰ ਔਰ ਕਿਸੇ ਵੀ ਚੀਜ਼ ਨੂੰ ਪ੍ਰਮੋਟ ਕਰਨ ਦੇ ਲਈ ਔਰ ਸਪੋਰਟ ਕਰਨ ਦੇ ਲਈ ਤੁਹਾਡਾ ਜਿਹੜਾ ਸਹਿਯੋਗ ਆ ਉਹ ਬਹੁਤ ਜ਼ਰੂਰੀ ਆ ਸਾਡੇ ਇਸ ਪੰਗੇਬਾਜ਼ ਨੂੰ। ਔਰ ਇਹ ਵਿਚਾਰਾ ਹਰ ਪੰਗਾ ਸਹਿੰਦਾ ਫਿਲਮ 'ਚ, ਤੇ ਕਿੱਦਾਂ ਫਿਰ ਇਹ ਪੰਗੇਬਾਜ਼ ਦਾ ਨਾਸ਼ ਕਰਦਾ ਹੈ, ਉਹ ਤੁਹਾਨੂੰ ਹੁਣ ਫਿਲਮ ਦੇਖ ਕੇ ਪਤਾ ਲੱਗ ਜੂਗਾ। ਔਰ ਇੱਕ ਦੇਖਿਆ ਕਿ ਆਮ ਬੰਦਾ ਤੁਹਾਡੇ ਸਾਹਮਣੇ ਕਿੱਦਾਂ ਮਤਲਬ ਥ੍ਰੈਟ ਹੁੰਦਾ ਤੇ ਫਿਰ ਕਿਵੇਂ ਉਹ ਲਾਸਟ ਵਿੱਚ ਐਗਰੈਸ਼ਨ 'ਚ ਆ ਜਾਂਦਾ ਤੇ ਫਿਰ ਉਹ ਕੀ ਕਰਦਾ। ਔਰ ਪੰਜਾਬੀਆਂ ਦੇ ਅੰਦਰ ਹੈਗਾ ਕਿ ਪਹਿਲਾਂ ਆਇਆਂ ਨੂੰ ਦੇਗ, ਜੇ ਨਾ ਸੁਧਰਿਆ ਤਾਂ ਤੇਗ।
ਫਿਰ ਉਹ ਚੱਲਦੀ ਆ। ਔਰ ਸਾਡੀ ਇਸ ਫਿਲਮ ਦੀ ਪਹਿਲੇ ਦਿਨ ਦੀ ਗਰੋਸ ਜਿਹੜੀ ਹੋਏਗੀ, ਉਹ ਅਸੀਂ ਹੜ੍ਹ ਪੀੜਤਾਂ ਨੂੰ ਦੇਣਾ ਚਾਹੁੰਦੇ ਹਾਂ, ਕਿਉਂਕਿ ਸਾਡੀ ਇੰਡਸਟਰੀ ਆ ਜਿਹੜੀ ਉਹ ਜਿੰਨਾ ਵੀ ਹੋ ਸਕਦਾ ਸਹਿਯੋਗ ਕਰ ਰਹੀ ਹੈ ਤੇ ਅਸੀਂ ਵੀ ਇੱਕ ਨਿਮਾਣਾ ਜਿਹਾ ਜਿਹੜਾ ਸਹਿਯੋਗ ਹੈ ਇਹਦੇ ਵਿੱਚ ਕੀਤਾ। ਇਸ ਫਿਲਮ ਦੇ ਪ੍ਰੋਡਿਊਸਰ ਨੇ ਦਿਨੇਸ਼ ਮਲਹੋਤਰਾ ਜੀ, ਜੋ ਸਿਨੇਫਲਿਕਸ ਦੇ ਮਾਲਕ ਨੇ, ਔਰ ਇਹਦੇ ਵਿੱਚ ਜਿਹੜੀ ਵੇਲਾ ਕੰਪਨੀ ਹੈ ਉਹ ਮੇਰੇ ਬੇਟੇ ਦੀ ਹੈ, ਤੇ ਅਸੀਂ ਇਹਨੂੰ ਮਿਲ ਕੇ ਪ੍ਰੋਡਿਊਸ ਕੀਤਾ ਤੇ ਡਾਇਰੈਕਟ ਕੀਤਾ ਮੈਂ ਤੇ ਇਹਨੂੰ ਫਿਲਮ ਨੂੰ, ਔਰ ਮੁੰਡਾ ਸਾਡਾ ਹੀਰੋ ਲਾਂਚ ਕੀਤਾ। ਔਰ ਕੁਝ ਨਵੇਂ ਤੇ ਕੁਝ ਪੁਰਾਣੇ ਚਿਹਰਿਆਂ ਦਾ ਸੁਮੇਲ ਲੈ ਕੇ ਆਏ ਆ, ਕਿਉਂਕਿ ਨਵਿਆਂ ਨੂੰ ਨਾਲ ਖੜੇ ਕਰਨ ਲਈ ਪੁਰਾਣੇ ਚਿਹਰੇ ਥੋੜੇ ਜ਼ਰੂਰੀ ਆ ਤਾਂ ਕਿ ਦਿਖਦੇ ਰਹਿਣ। ਸੋ ਦੀਵਾ ਦਿਖਾਉਣ ਲਈ ਸੂਰਜ ਦੀ ਰੋਸ਼ਨੀ ਚਾਹੀਦੀ ਹੁੰਦੀ ਹੈ ਜਿਵੇਂ। ਸੋ ਮੈਂ ਪੂਰੀ ਇੰਡਸਟਰੀ ਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਇਸ ਫਿਲਮ ਨੂੰ ਸਪੋਰਟ ਕਰਿਓ। ਔਰ ਅੱਜ ਅਸੀਂ ਪ੍ਰੀਮੀਅਰ ਸ਼ੋਅ ਰੱਖਿਆ ਇੱਥੇ, ਔਰ ਮੈਂ ਉਮੀਦ ਕਰਦੀ ਹਾਂ ਕਿ ਮੇਰੀ ਇਹ ਛੋਟੀ ਜੀ ਨਿਮਾਣੀ ਜੀ ਕੋਸ਼ਿਸ਼ ਤੁਹਾਨੂੰ ਸਾਰਿਆਂ ਨੂੰ ਚੰਗੀ ਲੱਗੇਗੀ। ਔਰ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਮੈਂ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਹਰ ਉਹ ਨਵਾਂ ਟੈਲੈਂਟ ਪ੍ਰਮੋਟ ਕਰਾਂਗੇ, ਚਾਹੇ ਪੱਲਿਓਂ ਪੈਸੇ ਲਾਉਣੇ ਪੈਣ, ਸਾਡੇ ਨਾਲ ਜ਼ਰੂਰ ਸ਼ਾਮਲ ਹੋਇਓ।
ਪੰਗੇਬਾਜ਼ ਜੈ ਮਲਹੋਤਰਾ ਨੂੰ ਪੁੱਜ ਕੇ ਪਿਆਰ, ਇੱਜ਼ਤ, ਸਤਿਕਾਰ ਦਿਓ ਤਾਂ ਕਿ ਭਵਿੱਖ ਦੇ ਵਿੱਚ ਇਹ ਤੁਹਾਨੂੰ ਹੋਰ ਵੀ ਚੰਗੇ ਰੰਗ ਦਿਖਾਵੇ ਔਰ ਹੋਰ ਵਧੀਆ ਪੰਗੇਬਾਜ਼ੀਆਂ ਕਰਕੇ ਦਿਖਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ, ਤੁਸੀਂ ਸਭ ਇੰਨਾ ਕੀਮਤੀ ਟਾਈਮ ਅੱਜ ਮੇਰੇ ਲਈ ਕੱਢਿਆ ਹੈ। ਤੁਸੀਂ ਸਾਰੀ ਤੁਹਾਡੀ ਮੀਡੀਆ ਟੀਮ ਦਾ, ਜਿੰਨੀ ਆਪਣੀ ਆਡੀਅੰਸ ਹੈਗੇ ਨੇ, ਲੁਧਿਆਣਾ ਦੇ ਵਾਸੀ ਨੇ ਔਰ ਆਲ ਓਵਰ ਆਪਣੇ ਪੰਜਾਬੀ ਜਿੰਨੇ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਤੇ ਬਹੁਤ ਤੁਹਾਡੇ ਪਿਆਰ ਦੀ ਜ਼ਰੂਰਤ ਹੈ। ਜਿੱਦਾਂ ਕਿ ਔਰ ਮੈਡਮ ਨੇ ਕਿਹਾ ਕਿ ਅਸੀਂ ਹੜ੍ਹ ਪੀੜਤਾਂ ਲਈ ਅੱਜ ਜੋ ਸੋਚਿਆ, ਇੱਕ ਸਟੈਪ ਚੁੱਕਣ ਲੱਗੇ ਹਾਂ, ਸਾਰੀ ਇੰਡਸਟਰੀ ਚੁੱਕ ਰਹੀ ਹੈ ਤੇ ਅਸੀਂ ਵੀ ਉਹਦਾ ਹਿੱਸਾ ਬਣਨਾ ਚਾਹੁੰਦੇ ਹਾਂ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਬਸ ਵੇਟ ਨਹੀਂ ਕਰ ਪਾ ਰਿਹਾ ਕਿ ਜਲਦੀ ਜਲਦੀ ਸ਼ੋਅ ਸ਼ੁਰੂ ਹੋਵੇ <laughs> ਤੇ ਤੁਸੀਂ ਸਾਡੇ ਪਾਏ ਹੋਏ ਐਕਸਪੀਰੀਅੰਸ ਤੇ ਬਸ ਪੁੱਛੋ ਨਾ ਜੀ, next level, extreme next level.
ਕਿੱਦਾਂ ਐਕਸਪੀਰੀਅੰਸ ਸੀਗਾ ਤੁਹਾਡਾ?
ਤੇ ਹਾਂ, ਇਹ ਤੇਜੀ ਮੈਮ ਦਾ ਮੈਂ ਜਿੰਨਾ ਵੀ thanks ਕਰਾਂ ਘੱਟ ਹੈ, ਕਿਉਂਕਿ she is just like my friend, mother, ਤੁਸੀਂ ਕੁਝ ਵੀ ਕਹਿ ਸਕਦੇ ਹੋ, ਕਿਉਂਕਿ ਇਹ ਹਰ ਏਜ ਗਰੁੱਪ ਨਾਲ ਆਪਣੇ ਆਪ ਨੂੰ, ਇਹ ਪਾਣੀ ਵਰਗੇ ਨੇ, ਗਲਾਸ 'ਚ ਗਲਾਸ ਦੀ ਸ਼ੇਪ ਹੈ, ਜੱਗ 'ਚ ਜੱਗ ਦੀ ਸ਼ੇਪ ਹੈ।
ਬਸ ਦਾਰੂ ਚ ਨਾ ਪਾਇਓ, ਉਹ ਭਗਵੰਤ ਮਾਨ ਨੂੰ ਛੱਡ ਦੋ।
ਤੇ ਜਿੰਨੇ ਸਾਡੇ ਸਾਰੇ ਆਏ ਨੇ ਭਰਾ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਟਾਈਮ ਕੱਢ ਕੇ ਆਏ ਹੋ। ਤੇ ਅੱਗੇ ਡੈਡ ਨੂੰ ਮੈਂ ਥੋੜਾ ਜਿਹਾ ਕਵਾਂਗਾ ਦੋ ਸ਼ਬਦ ਬੋਲਣ।
ਅਸੀਂ ਪ੍ਰੋਡਿਊਸਰ ਹੀ ਪੈਦਾ ਕੀਤਾ ਅੱਜ,
ਸਭ ਦਾ, ਤੁਹਾਡਾ ਮੀਡੀਆ ਦਾ, ਹਰ ਚੀਜ਼ ਦਾ, ਜਿੰਨੇ ਵੀ ਸਾਡੇ ਆਡੀਅੰਸ ਆਏ ਨੇ, ਭੈਣ ਭਰਾ ਆਏ ਨੇ, ਇਹਨਾਂ ਨੇ ਸਭ ਕੁਝ ਕਹਿ ਦਿੱਤਾ, ਮੇਰੇ ਜੋਗਾ ਰਿਹਾ ਵੀ ਕੁਝ ਨਹੀਂ। ਲੇਕਿਨ ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ। ਔਰ ਜਿਹੜੀ ਹੜ੍ਹ ਪੀੜਤਾਂ ਦੀ ਗੱਲ ਹੈਗੀ ਹੈ, ਉਹ ਅਸੀਂ ਵੱਧ ਚੜ੍ਹ ਕੇ ਕਰਾਂਗੇ। ਅੱਜ ਦਾ ਜਿਹੜਾ ਸਾਰਾ ਹੈਗਾ ਉਹ ਅਸੀਂ ਅਨਾਉਂਸ ਕਰ ਹੀ ਦਿੱਤਾ। ਅੱਗੇ ਵੀ ਅਸੀਂ ਜਿੰਨਾ ਹੋ ਪਾਏਗਾ ਉਸ ਨਾਲ ਚੱਲਾਂਗੇ, ਨਾਲ ਚੱਲਦੇ ਰਹਾਂਗੇ, ਕਿਉਂਕਿ ਇੰਡਸਟਰੀ ਇੱਕ ਐਸੀ ਚੀਜ਼ ਹੈਗੀ ਹੈ, ਕੋਈ ਦੇਖੋ ਕੋਈ ਸਿੰਗਰ ਹੈ, ਕੋਈ ਕੋਈ ਹੈ, ਕੋਈ ਪਿੱਛੇ ਨਹੀਂ ਹਟਦਾ ਪਿਆ।
ਜਿੰਨਾ ਹੋ ਸਕਿਆ ਉਹਨਾਂ।
ਅਸੀਂ ਵੀ ਉਹਨਾਂ ਦਾ ਇੱਕ ਹਿੱਸਾ, ਛੋਟਾ ਜਿਹਾ ਹਿੱਸਾ ਹੈਗੇ ਆ, ਔਰ ਛੋਟਾ ਜਿਹਾ ਹਿੱਸਾ ਬਣ ਕੇ ਤੁਹਾਡੇ ਸਾਰਿਆਂ ਦੇ ਨਾਲ, ਸਾਰੇ ਪੰਜਾਬ ਦੇ ਨਾਲ, ਸਾਰੇ ਆਸ-ਪਾਸ ਦੇ ਆਪਣੇ ਸਾਰੇ ਜਿੰਨੇ ਵੀ ਦੁਖੀ ਬੰਦੇ ਨਾਲ ਆ ਅਸੀਂ।
ਤੁਸੀਂ ਉੱਥੇ ਬੋਲ ਕੇ ਅੰਦਰ ਆ ਜਾਣਾ, ਉੱਪਰ ਪੰਗੇਬਾਜ਼ ਬੋਲ ਕੇ ਐਂਟਰੀ ਕਰ ਲੈਣੀ।
ਠੀਕ ਹੈ, ਧੰਨਵਾਦ।